ਨਮਸਕਾਰ ਦੋਸਤੋ, ਅੱਜ ਆਪਾਂ ਗੱਲ ਕਰਾਂਗੇ MAHABHART ਦੇ ਉਸ ਪਾਤਰ ਦੀ ਜਿਸ ਨੂੰ ਅਸੀਂ MAHABHART ਦੇ ਵਿੱਚ ਇੱਕ ਖਲਨਾਇਕ ਦੇ ਰੂਪ ਦੇ ਵਿੱਚ ਜਾਣਦੇ ਹਾਂ, ਜਿਸ ਨੂੰ ਅਸੀਂ SAKUNI ਕਹਿ ਕੇ ਜਾਣ SAKUNI ਦੇ ਨਾਮ ਨਾਲ MAHABHART ਦੇ ਵਿੱਚ ਜਾਣਦੇ ਹਾਂ। ਆਪਾਂ ਇਹ ਦੇਖਾਂਗੇ, ਅੱਜ ਗੱਲ ਕਰਾਂਗੇ ਕਿ MAHABHART ਦੇ ਯੁੱਧ ਦੇ ਵਿੱਚ SAKUNI ਕਿਉਂ ਚਾਹੁੰਦਾ ਸੀ ਕਿ ਕੌਰਵਾਂ ਦਾ ਜਿਹੜਾ ਵੰਸ਼ ਆ ਉਹ ਖਤਮ ਹੋ ਜੇ, ਤੇ SAKUNI ਦੇ ਜਿਹੜੇ ਇੰਨੀ ਵੱਡੀ ਯੁੱਧ ਕਰਾਉਣ ਦੇ ਪਿੱਛੇ ਦੀ ਮਨਸ਼ਾ ਕੀ ਸੀ, ਇਹ ਸਾਰੀ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਜਿਹੜਾ SAKUNI ਸੀਗਾ ਉਹ KANDHAR ਰਾਜ ਦੇ ਰਾਜਾ ਸੁਬਾਲ ਦਾ ਪੁੱਤਰ ਸੀਗਾ। ਰਾਜਾ ਸੁਬਾਲ ਦੇ ਕਹਿੰਦੇ ਸੌ ਪੁੱਤਰ ਸੀਗੇ ਤੇ ਇੱਕ ਪੁੱਤਰੀ ਸੀ, ਤੇ ਜਿਹੜਾ ਸਭ ਤੋਂ ਛੋਟਾ ਪੁੱਤਰ ਸੀਗਾ ਉਹ SAKUNI ਸੀਗਾ। ਤੇ ਰਾਜਾ ਸੁਬਾਲ ਦੀ ਜਿਹੜੀ ਲੜਕੀ ਸੀਗੀ ਉਸ ਨੂੰ ਅਸੀਂ KHANDHARI ਦੇ ਨਾਂ ਨਾਲ ਜਾਣਦੇ ਹਾਂ, ਕਿਉਂਕਿ ਉਹ KANDHAR ਨਰੇਸ਼ ਦੀ ਲੜਕੀ ਸੀ ਤੇ ਉਹਨੂੰ KHANDHARI ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਤੇ ਜਦੋਂ ਜਿਹੜੀ ਉਹ ਲੜਕੀ ਸੀਗੀ ਰਾਜਾ KANDHAR ਦੀ, ਰਾਜਾ ਸੁਬਾਲ ਦੀ ਲੜਕੀ KHANDHARI ਸੀ, ਉਹ ਬਹੁਤ ਸੁੰਦਰ ਤੇ ਸੁਸ਼ੀਲ ਲੜਕੀ ਸੀ। ਤੇ ਇਸ ਗੱਲ ਦੀ ਚਰਚਾ ਭਾਰਤ ਦੇ ਨੇੜੇ ਤੇੜੇ ਦੇ ਬਹੁਤ ਰਾਜਾਂ ਦੇ ਵਿੱਚ ਕੀਤੀ ਜਾਂਦੀ ਸੀ। ਇਸ ਦਾ ਪਤਾ ਮਤਲਬ MAHABHART ਦੇ BHISHAM PITAMA ਨੂੰ ਪਤਾ ਲੱਗਿਆ। ਜਦੋਂ BHISHAM PITAMA ਨੂੰ ਪਤਾ ਲੱਗਿਆ ਤਾਂ ਉਸਨੇ ਪਿਤਾਮਾ ਨੇ ਇਸ ਮਨਸ਼ਾ ਨਾਲ KANDHAR ਤੇ ਹਮਲਾ ਕੀਤਾ ਤਾਂ ਕਿ HASTINAPUR ਦੇ ਰਾਜਾ ਧ੍ਰਿਤਰਾਸ਼ਟਰ ਦੇ ਲਈ ਉਸ ਲੜਕੀ ਦਾ ਰਿਸ਼ਤਾ ਤੈਅ ਕੀਤਾ ਜਾਵੇ। ਜਦੋਂ KANDHAR ਦੇ ਉੱਤੇ BHISHAM PITAMA ਨੇ ਆਪਣੀ ਫੌਜ ਲੈ ਕੇ ਹਮਲਾ ਕਰਤਾ ਤਾਂ ਕੁਝ ਸਮੇਂ ਬਾਅਦ ਹੀ KANDHAR ਦੇ ਰਾਜਾ ਨੇ ਜਿਹੜੇ ਆਪਣੇ ਹਥਿਆਰ ਸੀ ਉਹ ਸੁੱਟ ਦਿੱਤੇ। ਤਾਂ ਇਸ ਤੇ BHISHAM PITAMA ਤੇ KANDHAR ਦੇ ਰਾਜਾ ਦਾ ਜਿਹੜਾ KANDHAR ਦਾ ਨਰੇਸ਼ ਸੀ ਰਾਜਾ ਸੁਬਾਲ, ਉਹਨਾਂ ਦਾ ਇਸ ਗੱਲ ਦੇ ਉੱਤੇ ਸਮਝੌਤਾ ਹੋਇਆ ਕਿ ਉਹ ਆਪਣੀ ਲੜਕੀ KHANDHARI ਦਾ ਰਿਸ਼ਤਾ HASTINAPUR ਦੇ ਰਾਜਾ ਧ੍ਰਿਤਰਾਸ਼ਟਰ ਨਾਲ ਕਰਨਗੇ, ਤੇ ਦੋਨੇ ਧਿਰਾਂ ਇਸ ਗੱਲ ਤੇ ਸਹਿਮਤ ਹੋ ਗਈਆਂ। ਤੇ ਕੁਝ ਸਮੇਂ ਬਾਅਦ ਜਦ ਇਸ ਗੱਲ ਦਾ ਪਤਾ SAKUNI ਨੂੰ ਪਤਾ ਲੱਗਿਆ ਤਾਂ SAKUNI ਨੇ ਇਸ ਗੱਲ ਦਾ ਵਿਰੋਧ ਕੀਤਾ। ਕਿਉਂ ਕਿਉਂ ਕੀਤਾ? ਉਹਦਾ ਕਾਰਨ ਇਹ ਸੀ, ਜਿਹੜਾ ਧ੍ਰਿਤਰਾਸ਼ਟਰ ਸੀ ਉਹ ਅੱਖਾਂ ਤੋਂ ਅੰਨ੍ਹਾ ਸੀਗਾ। ਤਾਂ ਉਸਨੇ ਕਿਹਾ ਵੀ ਮੇਰੀ ਜਿਹੜੀ ਭੈਣ ਹੈ ਉਹਦਾ ਰਿਸ਼ਤਾ ਇੱਕ ਅੰਨ੍ਹੇ ਨਾਲ ਕੀਤਾ ਜਾਵੇ, ਇਸ ਗੱਲ ਤੇ ਮੈਂ ਸਹਿਮਤ ਨਹੀਂ ਹੈਗਾ। ਪਰ ਕੁਝ ਕਾਰਨਾਂ ਕਰਕੇ ਉਹਨਾਂ ਨੂੰ ਸਹਿਮਤ ਹੋਣਾ ਪਿਆ, ਕਿਉਂਕਿ ਜਿਹੜਾ HASTINAPUR ਸੀ ਉਹ ਬਹੁਤ ਵੱਡੀ ਸ਼ਕਤੀ ਸੀ ਤੇ KANDHAR ਇੱਕ ਛੋਟਾ ਜਿਹਾ ਰਾਜ ਸੀ ਉਹਨਾਂ ਦੇ ਸਾਹਮਣੇ। ਤਾਂ ਸਹਿਮਤ ਹੋ ਗਏ ਤੇ ਵਿਆਹ ਲਈ ਸਾਰੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਪਰ ਇੱਕ ਗੱਲ ਸੀ ਜਿਹੜੀ ਉਹਦੇ ਵਿੱਚ, ਉਹ ਗੱਲ ਇਹ ਸੀ, ਜਿਹੜੀ KHANDHARI ਸੀ ਕਹਿੰਦੇ ਉਹ ਮੰਗਲ ਦੋਸ਼ ਸੀ ਉਹਦੇ ਉੱਤੇ, ਮੰਗਲੀਕ ਸੀਗੀ, ਜਿਹਦੇ ਕਰਕੇ ਵਿਆਹ ਤੋਂ ਪਹਿਲਾਂ ਉਹਦਾ ਵਿਆਹ ਜਿਹੜਾ ਉਹ ਇੱਕ ਬੱਕਰੇ ਨਾਲ ਕਰ ਦਿੱਤਾ ਗਿਆ। ਤਾਂ ਕਿ ਇਹ ਇੱਕ ਧਾਰਨਾ ਬਣੀ ਹੋਈ ਸੀ ਵੀ ਜੇ ਕਿਸੇ ਦਾ ਮੰਗਲੀਕ ਔਰਤ ਦਾ ਪਹਿਲਾ ਵਿਆਹ ਜਿਸ ਬੰਦੇ ਨਾਲ ਹੁੰਦਾ ਹੈ ਜਾਂ ਕਿਸ ਉਹ ਬੰਦੇ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇਸ ਕਰਕੇ ਇਸ ਗੱਲ ਦਾ ਓਹਲਾ ਰੱਖ ਕੇ HASTINAPUR ਤੋਂ ਪਹਿਲਾਂ ਮਤਲਬ ਵਿਆਹ ਦਾ KHANDHARI ਦਾ ਇੱਕ ਬੱਕਰੇ ਨਾਲ ਕਰ ਦਿੱਤਾ ਗਿਆ।
ਤੇ ਉਸ ਤੋਂ ਬਾਅਦ ਜਿਹੜਾ ਵਿਆਹ ਹੈਗਾ, ਦੂਜਾ ਵਿਆਹ ਕਹਿਣ ਦਾ ਭਾਵ ਕਿ HASTINAPUR ਦੇ ਰਾਜਾ ਧ੍ਰਿਤਰਾਸ਼ਟਰ ਨਾਲ ਕਰ ਦਿੱਤਾ ਗਿਆ। ਜਦੋਂ ਧ੍ਰਿਤਰਾਸ਼ਟਰ ਨਾਲ ਕਰ ਦਿੱਤਾ ਗਿਆ ਵਿਆਹ, ਕੁਝ ਸਮੇਂ ਬਾਅਦ ਧ੍ਰਿਤਰਾਸ਼ਟਰ ਨੂੰ ਤੇ BHISHAM PITAMA ਨੂੰ ਇਹ ਗੱਲ ਪਤਾ ਲੱਗੀ ਕਿ ਇਹਨਾਂ ਨੇ ਸਾਡੇ ਤੋਂ ਓਹਲਾ ਰੱਖਿਆ ਮੰਗਲੀਕ ਦੋਸ਼ ਦਾ, ਤੇ ਇਹਨਾਂ KHANDHARI ਦਾ ਵਿਆਹ ਪਹਿਲਾਂ ਇੱਕ ਬੱਕਰੇ ਨਾਲ ਕੀਤਾ ਗਿਆ। ਇਸ ਗੱਲ ਦਾ ਅਪਮਾਨ ਸਮਝਦੇ ਹੋਏ BHISHAM PITAMA ਨੇ KANDHAR ਦੇ ਰਾਜਾ ਅਤੇ ਉਸਦੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਤਾ। ਜਦੋਂ ਜੇਲ੍ਹ ਦੇ ਵਿੱਚ ਸੁੱਟਤਾ ਤਾਂ ਉਹਦੇ ਵਿੱਚ SAKUNI ਵੀ ਸੀਗਾ। ਤਾਂ ਜੇਲ੍ਹ ਦੇ ਵਿੱਚ ਇਹਨਾਂ ਨੂੰ ਜਿਹੜਾ HASTINAPUR ਦਾ ਰਾਜਾ ਸੀਗਾ, ਉਹਨਾਂ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਇੱਕ ਟਾਈਮ ਇੱਕ ਬੰਦੇ ਦਾ ਖਾਣਾ ਦਿੱਤਾ ਜਾਵੇ, ਜਦ ਕਿ ਬੰਦੇ ਖਾਣ ਵਾਲੇ ਚਾਲੀ ਪੰਤਾਲੀ ਸੀ ਜੇਲ੍ਹ ਦੇ ਵਿੱਚ, ਤੇ ਖਾਣਾ ਸਿਰਫ ਇਹਨਾਂ ਨੂੰ ਇੱਕ ਬੰਦੇ ਦਾ ਦਿੱਤਾ ਜਾਂਦਾ ਸੀ। ਤਾਂ ਜਿਹੜਾ SAKUNI ਤੇ SAKUNI ਦਾ ਪਿਓ ਸੀਗਾ ਸੁਬਾ ਰਾਜਾ ਸੁਬਾਲ, ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਨੇ ਰੋਜ਼ ਮਰਨਾ ਤਾਂ ਹੈਗਾ, ਫਿਰ ਆਪਾਂ ਕਿਉਂ ਨਾ ਐਂ ਕਰੀਏ ਵੀ ਆਪਣੇ 'ਚ ਇੱਕ ਬੰਦ ਇੱਕ ਜਣਾ ਜਿਉਂਦਾ ਰਹੇ ਤੇ ਜਿਹੜਾ ਖਾਣਾ ਇੱਕ ਜਣੇ ਦਾ ਉਹ ਇੱਕ ਜਣਾ ਹੀ ਪੇਟ ਭਰ ਕੇ ਖਾਵੇ। ਚਾਲੀ ਜਣੇ ਜਿਹੜੇ ਹੈਗੇ ਨੇ ਇੱਕ ਬੰਦੇ ਦੇ ਖਾਣੇ ਨਾਲ ਨਹੀਂ ਰੱਜ ਸਕਦੇ ਸੀਗੇ। ਇਸ ਕਰਕੇ ਉਹਨੇ ਫੈਸਲਾ ਕੀਤਾ ਕਿ ਰਾਜਾ ਜਿਹੜਾ SAKUNI ਹੈ ਉਹ ਬਹੁਤ ਤੇਜ਼ ਦਿਮਾਗ ਦਾ ਹੈ ਤੇ ਉਹ ਜਿਹੜੀ CHOSAR ਹੈ ਜਿਹਨੂੰ ਅਸੀਂ ਕਹਿੰਦੇ ਹਾਂ ਉਹਦੇ ਵਿੱਚ ਬਹੁਤ ਨਿਪੁੰਨ ਸੀ, ਬਹੁਤ ਤੇਜ਼ ਸੀਗਾ, ਚਲਾਕ ਸੀਗਾ, ਪਰਿਵਾਰ ਦੇ ਵਿੱਚ ਸੌ ਜਵਾਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੁਸ਼ਿਆਰ ਸੀਗਾ ਉਹ। ਇਸ ਕਰਕੇ ਉਹਨਾਂ ਨੇ ਰਾਜਾ ਸੁਬਾਲ ਨੇ ਫੈਸਲਾ ਕੀਤਾ ਕਿ ਆਪਾਂ ਆਪਣੇ ਜਿਹੜੇ ਸਾਰੇ ਖਾ ਜਿਹੜਾ ਮਤਲਬ ਮੈਂਬਰਾਂ ਘਰ ਦੇ ਉਹ ਭੁੱਖੇ ਰਹਾਂਗੇ ਤੇ ਭੁੱਖ ਨਾਲ ਮਰ ਜਾਂਗੇ, ਪਰ ਆਪਣੇ 'ਚ ਇੱਕ ਜਿਹੜਾ SAKUNI ਹੈ ਉਹਨੂੰ ਆਪਾਂ ਜਿਉਂਦਾ ਰੱਖਾਂਗੇ। ਤਾਂ ਉਹਨਾਂ ਨੇ ਆਪਣਾ ਸਾਰਾ ਖਾਣਾ ਜਿਹੜਾ ਉਹ SAKUNI ਨੂੰ ਦੇਣਾ ਸ਼ੁਰੂ ਕਰਤਾ ਤੇ ਉਹਦੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਇੱਕ ਇੱਕ ਕਰਕੇ ਸਾਰੇ ਮਰਦੇ ਰਹੇ। ਇੱਕ ਟਾਈਮ ਇਹੋ ਜਿਹਾ ਆਇਆ ਕਿ ਐਂਡ ਦੇ ਉੱਤੇ ਜਿਹੜਾ ਰਾਜਾ ਸੁਬਾਲ ਤੇ SAKUNI ਦੋਨੇ ਜਿਉਂਦੇ ਰਹਿ ਗਏ। ਜਦੋਂ ਜਿਉਂਦੇ ਰਹਿ ਗਏ ਤਾਂ ਰਾਜਾ ਸੁਬਾਲ ਨੇ HASTINAPUR ਦੇ ਰਾਜਾ ਧ੍ਰਿਤਰਾਸ਼ਟਰ ਕੋਲ ਮਤਲਬ ਬੇਨਤੀ ਕੀਤੀ ਕਿ ਮੇਰੇ ਮਰਨ ਤੋਂ ਬਾਅਦ ਮਤਲਬ ਇਹਨੂੰ SAKUNI ਨੂੰ ਤੁਸੀਂ ਰਿਹਾ ਕਰ ਦਿਓ। ਇਸ ਗੱਲ ਦੇ ਉੱਤੇ ਧ੍ਰਿਤਰਾਸ਼ਟਰ ਮੰਨ ਗਿਆ ਤੇ ਕੀ ਕੀਤਾ, ਰਾਜਾ ਸੁਬਾਲ ਜਦੋਂ ਮਰਨ ਦੇ ਟਾਈਮ ਤੇ ਆਇਆ ਤਾਂ ਉਹਨੇ SAKUNI ਨੂੰ ਆਪਣੇ ਕੋਲੇ ਬਿਠਾਇਆ ਤੇ ਕਿਹਾ, ਕਹਿੰਦਾ ਵੀ ਮੇਰੇ ਮਰਨ ਤੋਂ ਬਾਅਦ ਤੂੰ ਮੇਰੀਆਂ ਜਿਹੜੀਆਂ ਹੱਡੀਆਂ ਨੇ ਉਹਨਾਂ ਦੇ ਪਾਸੇ ਬਣਾਈ, ਜਾਣੀ CHOSAR ਦੀਆਂ ਡਿੱਕਰੀਆਂ ਜਿਹਨੂੰ ਕਹਿ ਦਿੰਦੇ ਆਪਾਂ, ਉਹ ਬਣਾਈ। ਉਹ ਕੀ ਹੈਗੀ ਵੀ ਉਹ ਤੇਰੀ ਮਨ ਦੀ ਇੱਛਾ ਦੇ ਮੁਤਾਬਕ ਚੱਲਣਗੀਆਂ ਤੇ ਇਹਨਾਂ ਨੂੰ ਤੈਨੂੰ ਇਹ ਬਰ ਹੈ ਇਸ ਚੀਜ਼ ਦਾ, ਤੇ ਜਿਹੜੀਆਂ ਮੇਰੀਆਂ ਹੱਡੀਆਂ ਨੇ ਉਹਦੇ ਵਿੱਚ ਇਹ ਸ਼ਕਤੀ ਹੈ। ਤਾਂ ਇਸ ਗੱਲ ਦੇ ਉੱਤੇ SAKUNI ਨੇ ਹਾਂ ਕਰਤੀ ਤੇ ਉਸਦੇ ਪਿਓ ਨੇ ਇੱਕ ਹੋਰ ਕਿਹਾ SAKUNI ਨੂੰ ਕਿ ਤੂੰ ਸਿੱਧਾ ਖੜਾ ਹੋ। ਜਦੋਂ SAKUNI ਸਿੱਧਾ ਖੜਾ ਹੋਇਆ ਤਾਂ ਉਹਦੇ ਪਿਓ ਨੇ ਜ਼ੋਰ ਦੀ ਉਹਦੇ SAKUNI ਦੇ ਲੱਤ ਮਾਰੀ ਲੱਤ ਦੇ ਉੱਤੇ ਤੇ ਉਹਦੀ ਲੱਤ ਤੋੜਤੀ। SAKUNI ਨੇ ਕਿਹਾ ਵੀ ਤੂੰ ਇਸ ਤਰ੍ਹਾਂ ਕਿਉਂ ਕੀਤਾ? ਉਹਦੇ ਪਿਓ ਨੂੰ ਕਹਿਣ ਲੱਗਿਆ, ਉਹਦਾ ਪਿਓ ਕਹਿਣ ਲੱਗਿਆ ਮੈਂ ਇਸ ਕਰਕੇ ਤੇਰੇ ਨਾਲ ਕੀਤਾ ਤਾਂ ਕਿ ਜਿਹੜਾ ਤੈਨੂੰ ਮੈਂ ਬਦਲਾ ਲੈਣ ਵਾਸਤੇ ਕਿਹਾ, ਜੇ ਤੂੰ ਭੁੱਲ ਗਿਆ, ਜੇ ਤੂੰ ਭੁੱਲ ਜਾਏਗਾ ਤਾਂ ਪਰ ਜਿਹੜੀ ਤੇਰੀ ਲੱਤ ਟੁੱਟੀ ਹੋਈ ਹੈ ਇਹ ਤੈਨੂੰ ਹਮੇਸ਼ਾ ਯਾਦ ਦਰਸਾਊਗੀ ਵੀ ਤੇਰੇ ਪਿਓ ਨੇ ਲੱਤ ਤੇਰੀ ਕਿਉਂ ਤੋੜੀ ਸੀਗੀ। ਤਾਂ ਇਸ ਕਰਕੇ SAKUNI ਨੂੰ ਅਸੀਂ MAHABHART ਦੇ YUDH ਦੇ ਵਿੱਚ ਲੰਗੜਾ ਕੇ ਚੱਲਦਾ ਦੇਖਦੇ ਹਾਂ। ਤਾਂ ਜਦੋਂ MAHABHART ਦੇ YUDH ਦੇ ਜਦੋਂ ਮਤਲਬ ਰਾਜਾ ਸੁਬਾਲ ਦੀ ਮੌਤ ਹੋ ਗਈ ਤਾਂ ਉਹਨਾਂ ਨੂੰ ਦੁਬਾਰਾ ਸ਼ੁ ਜਿਹੜਾ SAKUNI ਸੀ ਉਹਨੂੰ ਰਿਹਾ ਕਰਤਾ। ਤਾਂ SAKUNI ਬਹੁਤ ਤੇਜ਼ ਚਲਾਕ ਬੰਦਾ ਸੀਗਾ, ਉਹਨੇ ਕੁਝ ਸਮੇਂ ਦੇ ਵਿੱਚ ਹੀ ਸਾਰਿਆਂ ਦੇ ਉੱਤੇ ਰਾਜ ਦੇ ਜਿਹੜੇ ਮਹਾਂ ਧ੍ਰਿਤਰਾਸ਼ਟਰ ਸੀਗਾ, ਉਹਦੇ ਪਰਿਵਾਰ ਦੇ ਮੈਂਬਰ ਸੀਗਾ, ਤੇ ਉਹਨਾਂ ਦੇ ਉੱਤੇ ਆਪਦਾ ਜਿਹੜਾ ਪਿਆਰ ਦਾ ਜਾਲ ਹੈ ਉਹ ਫੇਰਤਾ ਤੇ ਸਾਰੇ ਉਹਦੀ ਗੱਲ ਮੰਨਣ ਲੱਗ ਗਏ, ਉਹਨੂੰ ਆਪਦੇ ਪਰਿਵਾਰ ਦਾ ਇੱਕ ਮੈਂਬਰ ਸਮਝਣ ਲੱਗ ਗਏ। ਇਸ ਤਰ੍ਹਾਂ ਹੀ ਚੱਲਦੇ ਚੱਲਦੇ ਅੱਗੇ ਸਕੁਨੀ ਨੇ ਆਪਣੀਆਂ ਚਾਲਾਂ ਖੇਡਣੀਆਂ ਸ਼ੁਰੂ ਕਰਤੀਆਂ, ਤਾਂ ਉਹਨੇ ਕੌਰਵਾਂ ਤੇ ਪਾਂਡਵਾਂ ਦੇ, ਜਾਣੀ BHISHAM PITAMA ਦੇ ਸਾਰੇ ਜਿਹੜੇ ਰਾਜ ਸੀਗਾ, ਧ੍ਰਿਤਰਾਸ਼ਟਰ ਸੀਗਾ, ਉਹਨਾਂ ਸਾਰਿਆਂ ਦੇ ਵਿੱਚ ਟਕਰਾਅ ਪੈਦਾ ਕਰਨਾ ਸ਼ੁਰੂ ਕਰਤਾ, ਲੜਾਈ ਝਗੜਾ ਪੈਦਾ ਪੈਦਾ ਕਰਨਾ ਸ਼ੁਰੂ ਕਰਤਾ। ਕੌਰਵਾਂ ਤੇ ਪਾਂਡਵਾਂ ਦੇ ਵਿੱਚ ਦੋਨਾਂ 'ਚ ਬਹੁਤ ਵੱਡਾ ਮਤਲਬ ਵਿਵਾਦ ਖੜਾ ਕਰਵਾਤਾ, ਦੁਸ਼ਮਣੀ ਪਵਾਤੀ, ਜਿਹਦੀ ਬਦੌਲਤ MAHABHART ਦਾ ਬਹੁਤ ਵੱਡਾ YUDH ਹੋਇਆ। ਉਹਦੇ ਪਿੱਛੇ ਕੀ ਕੀਤਾ, MAHABHART ਦੇ YUDH ਤੋਂ ਪਹਿਲਾਂ ਸਕੁਨੀ ਨੇ ਇੱਕ ਇਹੋ ਜਿਹਾ ਮਾਹੌਲ ਤਿਆਰ ਕੀਤਾ ਜਿਹਦੇ ਵਿੱਚ ਕੌਰਵਾਂ ਤੇ ਪਾਂਡਵਾਂ ਨੂੰ JUA ਖੇਡਣ ਲਈ ਮਜਬੂਰ ਕੀਤਾ, ਜਿਹਦੇ ਵਿੱਚ ਪਾਂਡਵ ਜਿਹੜੇ ਹੈਗੇ ਸੀਗੇ ਤੇ ਕੌਰਵ ਸੀਗੇ ਜਿਹੜੇ, ਉਹ ਸਕੁਨੀ ਦੀ ਚਾਲ ਦੇ ਵਿੱਚ ਆ ਗਏ ਤੇ ਜਿਹੜੇ ਸਕੁਨੀ ਸੀਗਾ, ਜਿਹੜੇ ਪਾਸੇ ਸੀ, ਉਹ ਸਕੁਨੀ ਦੇ ਮੁਤਾਬਕ ਚੱਲਦੇ ਸੀ। ਜਿਹਦੇ ਜਿਹਦੇ ਸਕੁਨੀ ਦੀਆਂ ਚਾਲਾਂ ਚੱਲੀਆਂ MAHABHART ਦੇ YUDH ਦੇ ਵਿੱਚ, ਮਤਲਬ ਚਾ JUA ਖੇਡਿਆ ਗਿਆ ਜਦੋਂ, ਉਹ ਜੂਏ ਦੇ ਵਿੱਚ ਜਿਹੜੇ ਕੌਰਵ ਸੀਗੇ ਉਹ ਜਿੱਤ ਗਏ ਤੇ ਪਾਂਡਵ ਹਾਰ ਗਏ, ਜਿਹਦੀ ਬਦੌਲਤ ਉਹਨਾਂ ਨੂੰ ਬਨਵਾਸ ਦੇ ਵਿੱਚ ਜਾਣਾ ਪੈ ਗਿਆ। ਬਨਵਾਸ ਤੋਂ ਬਾਅਦ ਪਾਂਡਵਾਂ ਨੇ ਆਪਦੀ ਹਿੰਮਤ ਨਾਲ, ਮਿਹਨਤ ਨਾਲ ਬਾਅਦ ਦੇ ਵਿੱਚ ਬਹੁਤ ਵਧੀਆ ਰਾਜ ਤਿਆਰ ਕਰ ਲਿਆ ਇੱਕ, ਪਰ ਉਹ ਵੀ ਸ਼ੁ ਸਕੁਨੀ ਨੇ ਮਤਲਬ ਚੁਭਣ ਲੱਗ ਗਿਆ, ਉਹਨੇ ਪਾਂਡਵਾਂ ਨੂੰ, ਕੌਰਵਾਂ ਨੂੰ ਭੜਕਾਇਆ ਉਹਦੇ 'ਤੇ, ਤੇ ਬਾਅਦ ਦੇ ਵਿੱਚ ਫਿਰ ਉਹਦੀ ਬਦੌਲਤ, ਇੱਕ ਇੰਦਰਪ੍ਰਸਥ ਦੀ ਬਦੌਲਤ ਬਹੁਤ ਵੱਡਾ ਕੀ ਹੋਇਆ, YUDH ਹੋ ਗਿਆ MAHABHART ਦਾ, ਜਿਹਦੇ ਵਿੱਚ ਤੁਸੀਂ ਧਿਆਨ ਨਾਲ ਦੇਖਿਆ ਹੋਊਗਾ ਸਕੁਨੀ ਨੇ ਕੱਲਾ ਕੱਲਾ ਕਰਕੇ ਸਾਰੇ ਕੌਰਵਾਂ ਦੇ ਪਰਿਵਾਰ ਮਰਵਾਤਾ, ਜਾਣੀ ਕਹਿੰਦਾ ਭਾਵ ਸੌ ਲੱਖ ਨਾਤੀ ਜਿਹਨੂੰ ਕਿਹਾ ਜਾਂਦਾ, ਤੇ ਸਾਰੇ ਪਰਿਵਾਰ ਦੇ ਮੈਂਬਰ ਮਰਵਾਤੇ। ਤੇ ਖੁਦ ਆਪਾਂ MAHABHART ਦੇ YUDH ਦੇ ਵਿੱਚ ਦੇਖਿਆ ਕਿ ਉਹ ਜਮਾਂ ਅਖੀਰ ਦੇ ਵਿੱਚ ਮਰਿਆ ਸਕੁਨੀ। ਤਾਂ ਇਸ ਕਰਕੇ ਕੀ ਹੈ ਕਿ ਸਕੁਨੀ ਸਭ ਤੋਂ ਅਖੀਰ ਦੇ ਵਿੱਚ ਸਹਿਦੇਵ ਵੱਲੋਂ, ਪਾਂਡਵਾਂ ਦਾ ਸਭ ਤੋਂ ਛੋਟਾ ਮੁੰਡਾ ਸੀ ਜਿਹੜਾ, ਉਹਦੇ ਵੱਲੋਂ ਮਾਰਿਆ ਗਿਆ ਉਹ ਸਕੁਨੀ ਐਂਡ ਤੇ ਮਰਿਆ। ਪਰ ਸਕੁਨੀ ਦੀ ਜਿਹੜੀ ਮਨ ਇਹਦੀ ਮਨਸ਼ਾ ਦੇ ਪਿੱਛੇ ਸੀ ਜਿਹੜੀ, ਉਹ ਮਨਸ਼ਾ ਇੱਕ ਬਦਲੇ ਦੀ ਭਾਵਨਾ ਸੀਗੀ। ਜੇ ਅਸੀਂ ਦੇਖੀਏ ਪੰਜਾਬੀ ਹੋਣ ਦੇ ਨਾਤੇ ਤਾਂ ਸਾ ਇਹ ਅਣਖ ਵੀ ਹੈ ਇੱਕ, ਉਹਨੇ ਅਣਖ ਦੀ ਖਾਤਰ ਸਾਰਾ ਪਾਂਡਵਾਂ ਦਾ ਜਿਹੜਾ ਵੰਸ਼ ਹੈ ਉਹ ਖਤਮ ਕਰਵਾਤਾ। ਦੁਰਯੋਧਨ ਨੂੰ ਆਪਣੀਆਂ ਚਾਲਾਂ ਦੇ ਵਿੱਚ ਫਸਾ ਕੇ, ਦੁਰਯੋਧਨ ਨੂੰ ਭੜਕਾ ਕੇ, ਆਪਣੇ ਮਗਰ ਲੱਗ ਕੇ ਸਾਰਾ ਵੰਸ਼ ਕੌਰਵਾਂ ਦਾ ਖਤਮ ਕਰਵਾਤਾ। ਤਾਂ ਸਾਨੂੰ ਇਹ ਤੋਂ ਸਿੱਖਣ ਨੂੰ ਇਹ ਮਿਲਦੀ ਹੈ ਵੀ ਸਾਨੂੰ ਕਿਸੇ ਦੇ ਮਗਰ ਲੱਗ ਕੇ ਆਪਦੇ ਭਰਾਵਾਂ ਦੇ ਵਿੱਚ ਵੈਰ ਵਿਰੋਧ ਨਹੀਂ ਪਾਉਣਾ ਚਾਹੀਦਾ, ਕਿਸੇ ਦੇ ਮਗਰ ਲੱਗ ਕੇ ਆਪਦੇ ਪਰਿਵਾਰ ਦੇ ਰਿਸ਼ਤੇ ਨੇ ਜਿਹੜੇ ਉਹ ਖਰਾਬ ਨਹੀਂ ਕਰਨੇ ਚਾਹੀਦੇ। ਜਦੋਂ ਸਾਨੂੰ ਪਤਾ ਲੱਗੇ ਵੀ ਇਹੋ ਜਿਹਾ ਤੇਜ਼ ਚਲਾਕ ਬੰਦਾ ਸਾਡੇ ਮਗਰ ਲੱਗਿਆ ਹੋਇਆ ਜਾਂ ਸਾਡੇ ਨੇੜੇ ਤੇੜੇ ਰਹਿੰਦਾ ਹੈ ਜਾਂ ਸਾਡੇ ਪਰਿਵਾਰ ਦੇ ਵਿੱਚ ਐਂਟਰੀ ਕਰ ਚੁੱਕਿਆ, ਸਾਨੂੰ ਉਹ ਤੋਂ ਪਾਸਾ ਵੱਟ ਲੈਣਾ ਚਾਹੀਦਾ, ਨਹੀਂ ਤਾਂ ਫਿਰ MAHABHART ਦੇ YUDH ਦੀ ਤਰ੍ਹਾਂ ਸਾਡਾ ਵੰਸ਼ ਹੈ ਜਿਹੜਾ ਉਹ ਖਤਮ ਹੋ ਜਾਂਦਾ ਹੈ। MAHABHART ਦੇ YUDH ਦੇ ਵਿੱਚ ਹੋਰ ਵੀ ਸਾਨੂੰ ਸਿੱਖਣ ਨੂੰ ਇਹ ਗੱਲ ਮਿਲਦੀ ਹੈ ਕਿ ਜਿਹੜਾ JUA ਹੈ ਉਹ ਬਹੁਤ ਗੰਦੀ ਚੀਜ਼ ਹੈ, ਸਾਨੂੰ ਮਤਲਬ ਜਿਹੜੀਆਂ ਕੁਰੀਤੀਆਂ ਨੇ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ। MAHABHART ਦਾ YUDH ਸਾਨੂੰ ਬਹੁਤ ਕੁਝ ਸਿਖਾਉਂਦਾ ਹੈ। ਮੇਰੀ ਜਿੰਨੀ ਕੁ ਜਾਣਕਾਰੀ ਸੀ ਸਕੁਨੀ ਬਾਰੇ, ਬਦਲੇ ਦੀ ਭਾਵਨਾ ਬਾਰੇ, ਉਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ। ਧੰਨਵਾਦ ਜੀ।